ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਤ- ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ।
ਅਸੀਂ ਇਹ ਈਨ ਸਹਿਣ ਵਾਲੇ ਬੰਦੇ ਨਹੀਂ ਪੰਜਾਬੀ। ਪਿਆਰ ਨਾਲ ਕੁਛ ਕਰਵਾ ਲਓ, ਪਰ ਜੇ ਸਾਨੂੰ ਕੋਈ ਧੱਕੇ ਨਾਲ ਕਹੂਗਾ, ਅਸੀਂ ਦਬਣ ਵਾਲੇ ਨਹੀਂ, ਅਸੀਂ ਵਿਰੋਧ ਕਰਾਂਗੇ।
ਇੱਕ ਦੋ ਦਿਨ ਹੋਰ ਕਰ ਲਓ।
ਹੰਸ ਨੇ, ਜਿਹੜੇ ਲੋਕ ਸਭਾ ਮੈਂਬਰ ਨੇ, ਉਹਨਾਂ ਨੇ ਵੀ ਸਾਡੇ ਤੇ ਕੀਤਾ, ਤੇ ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਜਦ ਲੋਕ ਸਭਾ ਮੈਂਬਰ ਪਿਛਲੇ ਪੰਜ ਸਾਲ ਰਹੇ ਹੋ, ਤੁਸੀਂ ਕੀ ਕੀਤਾ? ਕੋਈ ਵੀਡੀਓ ਦਿਖਾ ਦਿਓ ਕਿਸਾਨਾਂ ਦੇ ਹੱਕ ਲਈ। ਅੱਜ ਕਹਿੰਦੇ ਆ ਜੀ ਮੈਂ ਕਿਸਾਨ ਮਜ਼ਦੂਰ ਦੇ ਹੱਕ ਲਈ ਲੜੂੰਗਾ, ਮੈਂ ਮਜ਼ਦੂਰ ਹਾਂ। ਉਹ ਕੋਈ ਇੱਕ ਵੀਡੀਓ ਸਾਨੂੰ ਦਿਖਾ ਦੇਣ, ਕੋਈ ਇੱਕ ਮੰਗ ਉਹਨਾਂ ਨੇ ਉੱਠ ਕੇ ਉੱਥੇ ਮੰਗੀ ਹੋਵੇ ਵੀ ਆ ਕਿਸਾਨਾਂ ਨੂੰ ਚਾਹੀਦਾ, ਇਹ ਗਰੀਬਾਂ ਨੂੰ, ਇਹ ਮਜ਼ਦੂਰਾਂ ਨੂੰ ਹੱਕ 'ਚ ਕੋਈ ਗੱਲ ਕੀਤੀ ਹੋਵੇ। ਦੂਸਰਾ ਉਹ ਕਹਿੰਦੇ ਆ ਵੀ ਗਰੀਬ ਆਦਮੀਆਂ ਨੂੰ ਮੈਨੂੰ ਤੰਗ ਕਰ ਰਹੇ ਆ। ਇੱਕ ਕਰੋੜ ਦੀ ਉਹ ਕਾਰ ਲਈ ਫਿਰਦੇ ਆ, ਬਾਰਾਂ ਕਰੋੜ ਦੀ ਉਹਨਾਂ ਕੋਲ ਕੋਠੀ ਆ। ਜਿੰਨੇ ਉਮੀਦਵਾਰ ਉੱਥੇ ਖੜੇ ਨੇ ਉਹ ਸਾਰਿਆਂ ਨਾਲੋਂ ਅਮੀਰ ਨੇ। ਮੈਨੂੰ ਤਾਂ ਲੱਗਦਾ ਜਿੰਨੇ ਪੰਜਾਬ 'ਚ ਖੜੇ ਅੱਧੇ ਅਮੀਰ ਉਮੀਦਵਾਰਾਂ ਨਾਲੋਂ ਅਮੀਰ ਹੋਣਗੇ, ਤੇ ਉਹ ਗਰੀਬ ਕਿੱਥੋਂ ਹੋ ਗਏ? ਗਰੀਬਾਂ ਦੀ ਗੱਲ ਕਿਉਂ ਨਹੀਂ ਕਰਨਗੇ? ਪਿਛਲੇ ਪੰਜ ਸਾਲਾਂ 'ਚ ਉਹਨਾਂ ਨੇ ਗਰੀਬਾਂ ਦੀ ਗੱਲ ਕਿਉਂ ਨਹੀਂ ਕੀਤੀ? ਹੁਣ ਕਿਵੇਂ ਕਰ ਲੈਣਗੇ ਗਰੀਬਾਂ ਦੀ ਗੱਲ? ਸਾਡਾ ਸ਼ਾਂਤਮਈ ਢੰਗ ਦੇ ਨਾਲ ਅਸੀਂ ਉਹਨਾਂ ਦਾ ਵਿਰੋਧ ਜਿਹੜਾ ਕਰਦੇ ਹਾਂ। ਫਿਰ ਕਹਿੰਦੇ ਜਿਹੜੇ ਇਹ ਆਉਣਗੇ ਜੁੱਤੀਆਂ ਮਾਰਾਂਗੇ, ਇੱਕ ਤਰੀਕ ਨੂੰ ਵੋਟਾਂ ਪਾਓ, ਦੋ ਨੂੰ ਮੈਂ ਦੇਖੂੰਗਾ। ਉਹ ਤੁਸੀਂ ਸਾਨੂੰ ਕੀ ਦੇਖ ਲਓਗੇ? ਅਸੀਂ ਪੰਜਾਬੀ ਹਾਂ, ਦੂਜੇ ਸਿੱਖ ਹਾਂ, ਸਾਨੂੰ ਦੇਖਣ ਵਾਲਾ ਕੋਈ ਨਹੀਂ ਬਣਿਆ। ਮੋਦੀ ਨੇ ਵੀ ਕਿਹਾ ਸੀ ਮੈਂ ਦੇਖੂੰਗਾ। ਮੋਦੀ ਨੇ ਬਥੇਰਾ ਕੋਈ ਸਾਡੇ ਲਈ ਕੀਤਾ, ਰੋੜੇ ਕੱਢੇ ਸਾਡੇ ਤੇ, ਗੋਲੀਆਂ ਵਰ੍ਹਾਈਆਂ, ਪਰ ਕੁਝ ਨਹੀਂ ਕਰ ਸਕਿਆ। ਆਖਰ ਨੂੰ ਗਲਤੀ ਮੰਨ ਕੇ ਉਹਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀਗੇ। ਇਸ ਲਈ ਇਹੋ ਜਿਹੀਆਂ ਗੱਲਾਂ, ਮਾੜੀਆਂ ਹਰਕਤਾਂ ਇਹਨਾਂ ਲੋਕਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਇਹ ਈਨ ਸਹਿਣ ਵਾਲੇ ਬੰਦੇ ਨਹੀਂ ਪੰਜਾਬੀ। ਪਿਆਰ ਨਾਲ ਕੁਛ ਕਰਵਾ ਲਓ, ਪਰ ਜੇ ਸਾਨੂੰ ਕੋਈ ਧੱਕੇ ਨਾਲ ਕਹੂਗਾ, ਅਸੀਂ ਦਬਣ ਵਾਲੇ ਨਹੀਂ, ਅਸੀਂ ਵਿਰੋਧ ਕਰਾਂਗੇ। ਪਰ ਉੱਥੇ ਖੜੇ ਨੇ ਉਹ ਸਾਰਿਆਂ ਨਾਲੋਂ ਅਮੀਰ ਨੇ। ਮੈਨੂੰ ਤਾਂ ਲੱਗਦਾ ਜਿੰਨੇ ਪੰਜਾਬ 'ਚ ਖੜੇ ਅੱਧੇ ਅਮੀਰ ਉਮੀਦਵਾਰਾਂ ਨਾਲੋਂ ਅਮੀਰ ਹੋਣਗੇ।
ਇਹ ਤੇ ਮੇਰੇ ਸਾਂਭੇ ਹੋਇਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰਿਓ ਪਿੰਡ 'ਚ। ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ। ਤਕਲੀਫ ਦੀ ਬਦਦੁਆ ਤੋਂ ਬਚੋ, ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ।
ਕੋਈ ਵੀਡੀਓ ਦਿਖਾ ਦਿਓ ਕਿਸਾਨਾਂ ਦੇ ਹੱਕ ਲਈ। ਅੱਜ ਕਹਿੰਦੇ ਆ ਜੀ ਮੈਂ ਕਿਸਾਨ ਮਜ਼ਦੂਰ ਦੇ ਹੱਕ ਲਈ ਲੜੂੰਗਾ, ਮੈਂ ਮਜ਼ਦੂਰ ਹਾਂ। ਉਹ ਕੋਈ ਇੱਕ ਵੀਡੀਓ ਸਾਨੂੰ ਦਿਖਾ ਦੇਣ, ਕੋਈ ਇੱਕ ਮੰਗ ਉਹਨਾਂ ਨੇ ਉੱਠ ਕੇ ਉੱਥੇ ਮੰਗੀ ਹੋਵੇ ਵੀ ਆ ਕਿਸਾਨਾਂ ਨੂੰ ਚਾਹੀਦਾ, ਇਹ ਗਰੀਬਾਂ ਨੂੰ, ਇਹ ਮਜ਼ਦੂਰਾਂ ਨੂੰ ਹੱਕ 'ਚ ਕੋਈ ਗੱਲ ਕੀਤੀ ਹੋਵੇ।
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ।
ਪਿਛਲੇ ਪੰਜ ਸਾਲਾਂ 'ਚ ਉਹਨਾਂ ਨੇ ਗਰੀਬਾਂ ਦੀ ਗੱਲ ਕਿਉਂ ਨਹੀਂ ਕੀਤੀ? ਹੁਣ ਕਿਵੇਂ ਕਰ ਲੈਣਗੇ ਗਰੀਬਾਂ ਦੀ ਗੱਲ? ਇਹਨਾਂ ਦੇ ਹੰਸਰਾਜ
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ ਹੈ। ਇਹ ਤੇ ਮੇਰੇ ਸਾਂਭੇ ਹੋਇਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ। ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਿਹਾ। ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂਗਾ। ਪੈਰਾਂ 'ਚ ਪਿਆ ਨੂੰ ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਤ- ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨੇ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਬਣਨੇ। ਛਿੱਤਰ ਦੇਖਿਓ ਇੱਧਰ ਕਿਦਾਂ ਦੇ।